ਇਹ ਜੀ ਮੈਂ ਆ ਜੀ ਬਾਬਾ ਦਿਲਬਾਗ ਮੁਨੀ ਜੀ, ਤੇ ਇਹ ਸਥਾਨ ਦਾ ਨਾਂ ਆ ਸਿੱਧੋ ਮੀਰੀ ਇੱਛਾਧਾਰੀ ਨਾਗਰਾਜ ਦੇਵਤਾ ਮਣੀਆਂ ਵਾਲੇ ਨਾਗ ਮਾਤਾ ਦੇ ਨਾਂ ਤੇ ਦਰਬਾਰ ਆ, ਤੇ ਨਾਲ ਲੱਖ ਦਾਤਾ ਸਖੀ ਸੁਲਤਾਨ ਲਾਲਾਂ ਵਾਲੇ ਪੀਰ ਦਾ, ਭੋਲੇ ਸ਼ੰਕਰ ਦਾ, ਸ਼ਨੀ ਦੇਵ ਮਹਾਰਾਜ ਦਾ, ਬਾਕੀ ਸਮਾਧੀਆਂ ਸੰਤਾਂ ਦੀਆਂ ਪੁਰਾਣੀਆਂ ਪ੍ਰਚਲਿਤ ਦਰਬਾਰ ਆ। ਬੌਲੀ ਦੀ ਮਹੱਤਤਾ ਇਹ ਆ ਕਿ ਦੁਖੀਏ ਆਂਦੇ ਆ, ਸੁਖੀ ਹੋ ਕੇ ਜਾਂਦੇ ਆ। ਜੋ ਸ਼ਰਧਾ ਨਾਲ ਇਸ਼ਨਾਨ ਕਰਦੇ ਆ, ਉਹਨਾਂ ਦੇ ਸਰੀਰਾਂ ਦੇ, ਦੇਹੀ ਦੇ, ਤਨ ਦੇ, ਮਨ ਦੇ ਸਾਰੇ ਦੁੱਖ ਦੂਰ ਹੁੰਦੇ ਆ ਤੇ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੇ ਆ।
ਬਾਬਾ ਜੀ, ਕਹਿੰਦੇ ਖਾਰਸ਼ ਸੋਕੜਾ ਜਿਹੜਾ ਹੁੰਦਾ, ਉਹ ਵੀ ਬਿਮਾਰੀਆਂ ਠੀਕ ਹੁੰਦੀਆਂ ਇਸ਼ਨਾਨ ਕਰ।
ਹਾਂਜੀ, ਖਾਰਸ਼, ਚਮੜੀ ਦੇ ਜਿੰਨੇ ਵੀ ਰੋਗ ਆ ਜੀ ਸਾਰੇ ਹੀ। ਫਿਰ ਜਿਹੜੇ ਛੋਟੇ ਛੋਟੇ ਬੱਚੇ ਵੱਧਦੇ ਫੁੱਲਦੇ ਨਹੀਂ, ਕੋਈ ਕਿੱਲੋ ਦਾ ਹੁੰਦਾ, ਕੋਈ ਕਿੱਲੋ ਤੋਂ ਵੀ ਘੱਟ ਹੁੰਦਾ, ਉਹ ਵੀ ਬੱਚੇ ਫਿਰ ਇੱਥੇ ਆਣ ਕੇ ਸਵਾ ਮਹੀਨੇ ਦੇ ਵਿੱਚ ਵਿੱਚ ਡਬਲ ਹੋ ਜਾਂਦੇ ਆ। ਹਾਂ, ਮਿਹਰ ਹੋ ਜਾਂਦੀ ਹੈ।
ਇਹ ਕਹਿੰਦੇ ਜੀ ਇਸ਼ਨਾਨ ਕਰਨ ਨਾਲ ਪੁੱਤਰ ਪ੍ਰਾਪਤੀ ਵੀ ਹੁੰਦੀ ਬਾਬਾ ਜੀ।
ਪੁੱਤਰ ਪ੍ਰਾਪਤੀ, ਹਾਂਜੀ। ਇਹ ਜਿਨ੍ਹਾਂ ਦੇ ਗਰਭ ਗਿਰ ਜਾਂਦੇ ਆ, ਉਹ ਬੀਬੀਆਂ ਇੱਥੇ ਆਣ ਕੇ ਇਸ਼ਨਾਨ ਕਰਦੀਆਂ, ਉਹਨਾਂ ਦੀਆਂ ਵੀ ਝੋਲੀਆਂ ਭਰਦੀਆਂ ਤੇ ਬੜੀ ਸ਼ਰਧਾ ਨਾਲ ਆਉਂਦੇ ਆ ਸਾਰੀਆਂ ਸੰਗਤਾਂ।
ਔਰ
ਤੇ ਇਹ ਜਿਹੜੀ ਸ਼ਿਵਰਾਤਰੀ ਆ, ਪਹਿਲਾਂ ਦਾ ਤੇ ਮੈਨੂੰ ਪਤਾ ਨਹੀਂ, ਮੈਂ ਵੀਹ ਸੌ ਵੀਹ 'ਚ ਕਰੋਨੇ ਦੇ ਟਾਈਮ ਤੇ ਵੀ ਇਹ ਮਨਾਈ ਸੀ ਤੇ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਮਨਾ ਰਿਹਾ। ਸੰਗਤਾਂ ਦੇ ਸਹਿਯੋਗ ਨਾਲ ਹੀ ਸਭ ਕੁਛ ਹੁੰਦਾ ਇੱਥੇ, ਉਹਨਾਂ ਦਾ ਚੜ੍ਹਾਵਾ ਚੜ੍ਹਦਾ ਤੇ ਇੱਥੇ ਬਣਾ ਕੇ ਖਵਾਲ ਦਈਦਾ।
ਸ਼ਿਵਰਾਤਰੀ ਉਤਸਵ ਇਸ ਵਾਰੀ ਵੀ ਜਿਹੜਾ ਮਨਾਇਆ ਜਾਣਾ ਜੀ।
ਹਾਂਜੀ, ਐਤਕਾਂ ਵੀ ਮਨਾਵਾਂਗੇ ਜੀ, ਮਨਾਵਾਂਗੇ। ਹਾਂ
ਔਰ ਸ਼ਰਧਾਲੂ ਜਿਹੜੇ ਕਹਿੰਦੇ ਬੜੀ ਦੂਰੋਂ ਦੂਰੋਂ ਇੱਥੇ ਪਹੁੰਚਦੇ ਆ ਜੀ।
ਹਾਂਜੀ ਹਾਂਜੀ, ਸੰਗਤਾਂ ਆਉਂਦੀਆਂ, ਬਾਹਰੋਂ ਵੀ ਆਉਂਦੀਆਂ ਜੀ, ਜਿੱਥੇ ਜਿੱਥੇ ਇਹ, ਕਿਉਂਕਿ ਪੁਰਾਣਾ ਦਰਬਾਰ ਹੈ ਨਾ, ਬੜੇ ਪੀੜ੍ਹੀਓ ਪੀੜ੍ਹੀ ਜੁੜੇ ਆ ਇੱਥੇ, ਤੇ ਜਿਹੜੇ ਬੱਚੇ ਵੀ ਬਾਹਰ ਗਏ ਆ, ਜਿਹੜੇ ਦੂਰ ਦੂਰ ਗਏ, ਸਾਰਿਆਂ ਨੂੰ ਯਾਦ ਆ ਇਹ ਦਰਬਾਰ। ਤੇ ਸਾਡੀ ਇੱਕੋ ਹੀ ਬੇਨਤੀ ਆ ਵੀ ਇਸ ਦਰਬਾਰ ਵੱਲ ਥੋੜ੍ਹਾ ਜਿਹਾ ਧਿਆਨ ਦੇਣ। ਬੜੀਆਂ ਕਮੀਆਂ ਇੱਥੇ ਬੌਲੀ ਦੇ ਵਿੱਚ ਵੀ ਅਜੇ ਬਹੁਤ ਕੰਮ ਹੋਣ ਵਾਲਾ, ਤੇ ਕੋਈ ਸਹਿਯੋਗੀ ਆਉਣ ਜਿਹੜੇ ਇਸ ਦਰਬਾਰ ਨੂੰ ਮੰਨਦੇ ਆ, ਸਮਝਦੇ ਆ ਵੀ ਇਹ ਠੀਕ ਦਰਬਾਰ, ਸੱਚਾ ਦਰਬਾਰ ਆ, ਤੇ ਇਹਦੀ ਸੇਵਾ ਕਰਦਿਆਂ ਫਲ ਦੀ ਪ੍ਰਾਪਤੀ ਹੋਣੀ ਹੋਣੀ ਆ, ਤੇ ਮੇਰਾ ਸਹਿਯੋਗ ਦੇਣ ਆਣ ਕੇ, ਤੇ ਸਭ ਕੁਝ ਵੱਧ ਤੋਂ ਵੱਧ ਕਰਾਂਗੇ ਜੀ। ਇੱਥੇ ਜੋ ਤੇਲ ਫੁੱਲ ਆ ਲਾ ਰਹੇ ਆ ਤੇ ਲਾਉਂਦੇ ਰਵਾਂਗੇ।
ਅਜੇ ਵੀ ਕਾਰ ਸੇਵਾ ਚੱਲਦੀ ਪਈ ਜੀ, ਕੰਮ ਚੱਲਦੇ ਪਏ।
ਚੱਲਦੀ ਆ ਜੀ। ਆਹ ਭਗਤ ਜਿਹੜੇ ਆਉਂਦੇ ਆ, ਅਸੀਂ ਤਾਂ ਆਂਹਦੇ ਆਪੇ ਆਣ ਕੇ ਸਮਾਨ ਸੁੱਟੋ ਤੇ ਭਾਵੇਂ ਆਪਣੇ ਹੱਥੀਂ ਕਰਾ ਕੇ ਜਾਓ, ਕੋਈ ਸਾਨੂੰ ਪੈਸਿਆਂ ਦੀ ਨਹੀਂ ਗੱਲ ਕਿ ਸਾਨੂੰ ਪੈਸੇ ਦਿਓ, ਜੋ ਚਾਹੀਦਾ ਉਹ ਲਾ ਲਾਓ ਆਣ ਕੇ। ਲੰਗਰ ਪਾਣੀ ਛਕਾਵਾਂਗੇ, ਮਜ਼ਦੂਰਾਂ ਨੂੰ ਵੀ ਛਕਾਵਾਂਗੇ, ਬਾਕੀ ਮਿਸਤਰੀਆਂ ਨੂੰ, ਸਾਰਿਆਂ ਨੂੰ ਛਕਾਵਾਂਗੇ।
ਬਾਬਾ ਜੀ, ਇਸ ਜਗ੍ਹਾ ਦਾ ਮਹੱਤਵ ਕੀ ਹੈ, ਇਹਦਾ ਕੀ ਇਤਿਹਾਸ ਕੀ ਹੈ ਜੀ?
ਇਹਦਾ ਇਤਿਹਾਸ ਹੈ ਜੀ, ਇਹ ਦੇਵਤਿਆਂ ਤੋਂ ਹੀ ਸਿੱਧ ਹੋਈ ਆ। ਇਹ ਭੈਣ ਭਾਈ ਰਹਿੰਦੇ ਸੀ ਇੱਥੇ, ਤੇ ਇੱਥੇ ਬਹਿਰਾਮਪੁਰ ਆ ਸੁਥਰਿਆਂ ਦਾ ਸ਼ਹਿਰ, ਤੇ ਇੱਥੇ ਮੁਜਲੇ ਦੂਰੋਂ ਦੂਰੋਂ ਲੋਕ ਆਣ ਕੇ ਲਾਉਂਦੇ ਹੁੰਦੇ ਸੀ ਛੇ ਮਹੀਨੇ ਸਾਲ, ਜਿਸ ਤਰ੍ਹਾਂ ਹੁਣ ਤੇ ਟੈਲੀਵਿਜ਼ਨ ਚੱਲ ਪਏ, ਇਹ ਪਹਿਲਾਂ ਇਸ ਤਰ੍ਹਾਂ ਹੀ ਡਰਾਮੇ ਨਾਟਕ ਰਾਤ ਨੂੰ ਲੱਗਦੇ ਰਹੇ ਆ।
ਹਾਂਜੀ। ਹੂੰ।
ਇਹਦੀ ਦੁਨੀਆ ਲੰਘ ਕੇ ਜਾਂਦੀ ਹੁੰਦੀ ਸੀ ਤੇ ਉਹ ਦੇਵਤੇ ਨੇ ਸੁਣਨੀਆਂ ਗੱਲਾਂ ਉਹਨਾਂ ਦੀਆਂ ਵੀ ਉੱਥੇ ਐ ਹੁੰਦਾ, ਉੱਥੇ ਇਸ ਤਰ੍ਹਾਂ ਹੁੰਦਾ।
ਹੂੰ।
ਉਹ ਭੈਣ ਆਪਣੀ ਨੂੰ ਆਂਦਾ ਵੀ ਦੁਨੀਆ ਗੱਲਾਂ ਬੜੀਆਂ ਕਰਦੀ ਆ ਤੇ ਮੈਂ ਦੇਖਣ ਜਾਣਾ।
ਹੂੰ।
ਉਹਨੇ ਰੋਕਿਆ ਵੀ ਨਾ ਜਾ, ਸਾਡਾ ਇਹਨਾਂ ਦੁਨੀਆ ਨਾਲ ਕੋਈ ਮੇਲ ਨਹੀਂ, ਸਾਨੂੰ ਤੇ ਝੱਟ ਪਛਾਣ ਕੇ ਇਹਨਾਂ ਨੇ ਫੜ ਲੈਣਾ। ਉਹ ਨਹੀਂ ਮੰਨਿਆ, ਬੇਜੋਰ ਹੋ ਕੇ ਭੈਣ ਕੋਲ ਤੇ ਚਲੇ ਗਿਆ। ਪਹਿਲੇ ਦਿਨ ਸੁੰਦਰ ਬਾਲਕ ਦਾ ਰੂਪ ਬਣਾ ਕੇ ਤੇ ਉਹ ਦੇਖਦਾ ਰਿਹਾ। ਸ਼ਾਮ ਤੱਕ ਜਦੋਂ ਦੇਖਦਾ ਰਿਹਾ, ਸ਼ਾਮ ਨੂੰ ਜਦੋਂ ਚਿਰਾਗੀ ਫਿਰੀ, ਥਾਲੀ ਫੇਰਦੇ ਜਿਹੜੀ, ਉਹ ਜਦੋਂ ਉਹਦੇ ਗਾੜੀ ਆਈ ਤੇ ਉਹਨੇ ਇੱਕ ਮਨ ਦੇ ਵਿੱਚੋਂ ਇਹ ਉਹਦੇ ਭਾਵਨਾ ਆਈ ਵੀ ਮੈਂ ਸਵੇਰ ਦਾ ਵੇਖਣ ਡਿਆ ਤੇ ਮੈਂ ਇੱਕ ਬਾਦਸ਼ਾਹ ਬੰਦਾ ਤੇ ਮੇਰੇ ਅੱਗੋਂ ਇਹ ਖਾਲੀ ਚੱਲ ਜੇ ਥਾਲੀ।
ਹਾਂਜੀ।
ਉਹਨੇ ਸੋਨੇ ਦੀ ਮੋਹਰ ਪਾ ਦਿੱਤੀ। ਚਲੋ ਉਹਨੇ ਤੇ ਪਾ ਕੇ ਤੇ ਫਿਰ ਆ ਗਿਆ ਘਰ ਨੂੰ। ਰਾਤ ਨੂੰ ਆਣ ਭੈਣ ਨੂੰ ਆਂਦਾ ਵੀ ਮੈਨੂੰ ਕਿਸੇ ਨੇ ਨਹੀਂ ਪਛਾਣਿਆ। ਭੈਣ ਆਂਦੀ ਵੀ ਪਛਾਣ ਲਿਆ ਤੈਨੂੰ, ਕੱਲ੍ਹ ਨਾ ਜਾਈਂ, ਕੋਈ ਦੇ ਕੇ ਤੇ ਨਹੀਂ ਆਇਆ। ਆਂਦਾ ਮੋਹਰ ਦਿੱਤੀ ਹੈ। ਕਹਿੰਦੀ ਫਿਰ ਮੋਹਰ ਨੇ ਤੈਨੂੰ ਪਛਾਣਾ ਹੀ ਤੇ ਕੱਲ੍ਹ ਨਾ ਜਾਈਂ।
ਹਾਂ।
ਉਹ ਅਗਲੇ ਦਿਨ ਫੇਰ ਚਲੇ ਗਿਆ। ਉਹਨਾਂ ਉੱਧਰ ਇੰਤਜ਼ਾਮ ਕੀਤਾ ਸੀ ਜੋਗੀਆਂ ਨੇ ਵੀ ਇਹ ਜਿਹੜਾ ਮੋਹਰ ਦੇ ਕੇ ਗਿਆ ਉਹ ਅੱਜ ਵੀ ਆਏਗਾ।
ਹੂੰ।
ਜਦੋਂ ਗਿਆ, ਜਦੋਂ ਚਿਰਾਗੀ ਫਿਰੀ, ਉਹਨਾਂ ਨਾਲ ਇੱਕ ਬੰਦਾ ਫਰੀ ਛੱਡਿਆ ਸੀ ਵੀ ਜਿੱਥੇ ਮੋਹਰ ਪਵੇ ਥਾਲੀ 'ਚ ਉੱਥੇ ਖਲੋ ਜਿਓ ਬਾਂਹ ਖੜੀ ਕਰਕੇ।
ਹੂੰ।
ਉਹ ਇਸ ਤਰ੍ਹਾਂ ਹੀ ਹੋਇਆ। ਜਦੋਂ ਉਹਨੇ ਫੇਰ ਮੋਹਰ ਪਾਤੀ ਤੇ ਉਹ ਆਲੇ ਦੁਆਲੇ ਬੀਨਾਂ ਵਾਲੇ ਇਕੱਠੇ ਹੋ ਗਏ। ਜਦੋਂ ਉਹਨਾਂ ਨੇ ਬੀਨਾਂ ਵਜਾਈਆਂ, ਉਹਨੂੰ ਆਪਣੇ ਰੂਪ ਵਿੱਚ ਆਉਣਾ ਪਿਆ। ਉਹਨਾਂ ਉਹਦਾ ਤਪ ਖਿੱਚਿਆ ਪਹਿਲਾਂ ਸਾਰਾ ਹੀ, ਕੱਚਿਆਂ ਘੜਿਆਂ ਤੋਂ ਪੱਕੇ ਕਰਾਏ, ਸ਼ੀਕਰਾਂ ਮਰਵਾ ਮਰਵਾ। ਜਦੋਂ ਠੰਡਾ ਹੋ ਗਿਆ ਤੇ ਚੱਕ ਕੇ ਪਟਾਰੀ 'ਚ ਪਾ ਲਿਆ। ਵਜਨ ਬੜਾ ਵਧਾ ਲਿਆ। ਫਿਰ ਉਹਨਾਂ ਗੱਡਾ ਕੀਤਾ, ਇੱਥੋਂ ਗੱਡੇ ਤੇ ਲੈ ਗਏ, ਕਲਾਨੌਰ ਤੱਕ ਗੱਡਾ ਪਹੁੰਚਿਆ। ਅੱਗੇ ਫੇਰ ਉਹਨੇ ਭਾਰ ਵਧਾ ਲਿਆ ਉੱਤੇ ਤੇ ਡੰਗਰ ਹੰਭ ਗਏ, ਉਹ ਤੁਰਨ ਨਾ। ਇੱਧਰ ਭੈਣ ਢੀਕੇ ਵੀ ਸਾਰੀ ਦੁਨੀਆ ਲੰਘ ਗਈ ਆ ਤੇ ਉਹ ਨਹੀਂ ਆਇਆ, ਉਹਨੇ ਤੇ ਸਭ ਤੋਂ ਪਹਿਲਾਂ ਆ ਜਾਣਾ ਸੀ। ਜਦੋਂ ਅੰਤਰ ਧਿਆਨ ਹੋ ਕੇ ਵੇਖਿਆ, ਉਹਨੇ ਆਖਿਆ ਉਹ ਇਹ ਤੇ ਪਟਾਰੀ 'ਚ ਪੈ ਗਿਆ।
ਹੂੰ।
ਉਹ ਫਿਰ ਰਾਤ ਤੇ ਉਹਨੇ ਕੱਢੀ। ਅਗਲੇ ਦਿਨ ਇੱਥੇ ਇੱਕ ਗੁੱਜਰ ਜੇਤੋਂ ਇਹ ਦਰਬਾਰ ਬਣਿਆ ਪੀਰਾਂ ਦਾ।
ਪੀਰਾਂ ਦਾ ਦਰਬਾਰ। ਹਾਂਜੀ।
ਗੁੱਜਰ ਇੱਥੇ ਭੇਡਾਂ ਗਾਈਆਂ ਚਾਰਦਾ ਹੁੰਦਾ ਸੀ। ਉਹ ਬਹਿ ਕੇ ਤੇ ਰੱਬ ਰੱਬ ਕਰਦਾ ਰਹਿੰਦਾ ਹੁੰਦਾ ਸੀ। ਇਹ ਫਿਰ ਮਾਤਾ ਇੱਕ ਔਰਤ ਦਾ ਰੂਪ ਧਾਰਨ ਕਰਕੇ ਤੇ ਉਹਦੇ ਕੋਲ ਗਈ। ਉਹਨੂੰ ਆਂਦੀ ਭਈ ਗੁੱਜਰਾ, ਤੇਰੀ ਅੱਜ ਸਾਨੂੰ ਲੋੜ ਪਈ ਆ ਤੇ ਮੈਂ ਆ ਤੇਰੀ ਭੈਣ, ਗੁਆਂਢਣ ਆ ਮੈਂ ਤੇਰੀ ਇੱਥੇ। ਤੇ ਉਹ ਕਹਿੰਦੇ ਭਈ ਤੂੰ ਗੁਆਂਢਣ ਭੈਣ ਕਿਸ ਤਰ੍ਹਾਂ ਏਡੀ ਖੂਬਸੂਰਤ, ਤੂੰ ਜੰਗਲ 'ਚ ਕਿੱਥੇ ਰਹਿੰਦੀ ਆ? ਆਂਦੀ ਵੀ ਮੇਰਾ ਰੂਪ ਹੋਰ ਵੀ ਆ, ਪਰ ਇਸ ਰੂਪ 'ਚ ਮੈਂ ਤੇਰੇ ਨਾਲ ਗੱਲਬਾਤ ਕਰਨ ਵਾਸਤੇ ਆਈ ਆ ਤੇ ਮੇਰਾ ਭਰਾ ਫੜ ਕੇ ਲੈ ਗਏ ਆ, ਪਟਾਰੀ 'ਚ ਪਾ ਲਿਆ ਤੇ ਉਹਦੇ ਬਿਨਾਂ ਮੇਰੀ ਜ਼ਿੰਦਗੀ ਕੋਈ ਨਹੀਂ। ਸਾਡੀਆਂ ਰੂਹਾਂ ਦੋ ਆ ਤੇ ਦੇਹੀਆਂ ਇੱਕ ਆ, ਤਾਕਤ ਇੱਕ ਆ ਦੋਵਾਂ ਦੀ।
ਹੂੰ।
ਤੇ ਉਹਨੂੰ ਵਾਪਸ ਲਿਆਉਣਾ ਤੇ ਉਹਦੇ ਤੱਕ ਬੰਦਾ ਪਹੁੰਚਣਾ ਚਾਹੀਦਾ, ਵਾਪਸ ਆਪੇ ਆ ਜਾਣਾ। ਤੇ ਉਹ ਆਂਦਾ, ਭੈਣ ਮੇਰੀਆਂ ਭੇਡਾਂ ਕੌਣ ਚਾਰੇਗਾ ਇੱਥੇ? ਉਹ ਆਂਦੀ, ਭੇਡਾਂ ਤੇਰੀਆਂ ਦੀ ਮੈਂ ਰਾਖੀ ਕਰਾਂਗੀ, ਇੱਥੋਂ ਕੋਈ ਨਹੀਂ ਕਿਸੇ ਖੜੇਗਾ। ਉਹਨੇ ਫੁੱਲ ਦਿੱਤਾ, ਉਹ ਇੱਥੋਂ ਆਂਦੀ ਅੱਖਾਂ ਮੀਟ ਲਾ ਦੂੰ, ਫੁੱਲ ਲੈ ਗਿਆ ਉਡਾ ਕੇ ਹੀ, ਉਹਨੂੰ ਪਤਾ ਹੀ ਨਹੀਂ ਲੱਗਾ ਕਦੋਂ ਚੱਲ ਗਿਆ।
ਉੱਥੇ ਪਹੁੰਚ ਗਏ।
ਲਾਗੇ ਜਾ ਕੇ ਜਦੋਂ ਜਿੱਥੇ ਗੱਡਾ ਖੜਾ ਸੀ ਉੱਥੋਂ ਉਰੇ ਉਹ ਵੀ ਰਾਹੀ ਬਣ ਕੇ ਤੁਰਿਆ ਗਿਆ, ਉਹਨਾਂ ਦੇ ਲਾਗੇ ਜਾ ਕੇ ਬਹਿ ਗਿਆ। ਗੱਲਾਂ ਬਾਤਾਂ ਪੁੱਛਣ ਡਹਿ ਪਏ। ਆਂਦਾ ਮੈਂ ਵੀ ਉੱਥੇ ਜਾਣਾ ਆ ਲਾਹੌਰ। ਉਹ ਆਂਦੇ ਅਸੀਂ ਵੀ ਲਾਹੌਰ ਖੜਨਾ। ਆਂਦੇ ਚੱਕ ਲਓ ਪਟਾਰੀ, ਨਹੀਂ ਡੰਗਰ ਤੁਰਦੇ। ਤੇ ਉਹ ਆਖਣ ਸਾਡੇ ਕੋਲ ਗੱਡੇ ਨਾਲੋਂ ਤਾਂ ਹੀ ਨਹੀਂ ਹੋ ਰਹੀ, ਇੰਨੀ ਕੁ ਭਾਰ ਆ ਉਹਦਾ। ਤੇ ਇਹਨੂੰ ਨਾਗ ਮਾਤਾ ਨੇ ਸਮਝਾ ਕੇ ਘੱਲਿਆ ਸੀ ਵੀ ਕਿਸੇ ਤਰ੍ਹਾਂ ਆਪਣੇ ਸਿਰ ਤੇ ਉਹ ਲਿਆਉਣੀ ਆ। ਆਂਦਾ ਵੀ ਤੁਸੀਂ ਮੈਨੂੰ ਕੀ ਦਓਗੇ, ਮੈਂ ਤੁਹਾਡੀ ਪਹੁੰਚਾ ਦਾਂ। ਉਹ ਆਂਦੇ ਵੀ ਸਾਡੇ ਪੰਜਾਂ ਚੌਂ ਕੋ ਨਹੀਂ ਚੁੱਕੀ ਜਾਣ ਡਈ ਤੇ ਇਹ ਕਿਸ ਤਰ੍ਹਾਂ ਲੈ ਜਾਏਗਾ। ਇੱਕ ਜਣਾ ਆਂਦਾ ਵੇਖ ਲਓ, ਆਂਦੇ ਸੌ ਰੁਪਈਆ ਗੱਡੇ ਨਾਲ ਕੀਤਾ ਸੀ, ਸੌ ਹੀ ਤੈਨੂੰ ਦੇ ਦਾਂਗੇ ਤੇ ਪਹੁੰਚਾ ਦੇ। ਉਹਨੇ ਫੁੱਲ ਲਾਇਆ ਜਾ ਕੇ, ਉਹ ਫੁੱਲ ਵਰਗੀ ਹੌਲੀ ਹੋ ਗਈ। ਇੱਕ ਬੰਨੇ ਉਹ ਪੰਜੇ ਜਾਣੇ ਹੱਥ ਪਾਉਣ ਡੇ ਪੁੱਟਣ ਨਾਲ, ਤੇ ਉਹਨੇ ਥੱਲਿਓਂ ਦੀ ਫੁੱਲ ਵਾਲਾ ਹੱਥ ਲਾ ਕੇ ਫੁੱਲ ਵਰਗੀ ਹੌਲੀ ਕਰਕੇ ਤੇ ਆਪਣੇ ਸਿਰ ਤੇ ਰੱਖ।
ਕਹਿੰਦੇ।
ਜਦੋਂ ਰੱਖ ਲਈ ਤੇ ਦੇਵਤਾ ਆਂਦਾ ਵੀ ਇਹਨਾਂ ਨਾਲੋਂ ਹੁਣ ਵਿੱਥ ਪਾਉਣੀ ਆ ਕਿਸੇ ਤਰ੍ਹਾਂ। ਦੋ ਕੁ ਮੀਲ ਜਦੋਂ ਗਾਂਹ ਨੂੰ ਤੁਰਿਆ ਗਿਆ ਲਾਹੌਰ ਵਾਲੇ ਪਾਸੇ ਨੂੰ, ਤੇ ਅੱਗੇ ਜਾ ਕੇ ਆਂਦਾ ਵੀ ਮੈਨੂੰ ਭਾਰ ਬੜਾ ਲੱਗਣ ਡਿਆ ਜੇ ਤੇ ਮੈਂ ਕਿਤੇ ਸਾਹ ਲੈਣਾ। ਉਸ ਗਰਮੀਆਂ ਦੇ ਦਿਨ ਸੀ, ਜਦੋਂ ਸਾਹ ਲੈਣ ਦੀ ਵਾਰੀ ਆਈ, ਧੁੱਪ ਛਾਂ ਥੋੜ੍ਹੀ ਛਾਂ ਦੂਰ ਸੀ ਤੇ ਉਹ ਕਿੱਲਾ ਕੁ ਉਰੇ ਹੀ ਬਹਿ ਗਿਆ। ਉਰੇ ਬਹਿ ਗਿਆ ਜਿਸ ਵੇਲੇ ਤੇ ਉਹ ਆਂਦੇ ਵੀ ਜੇ ਤੂੰ ਬਹਿ ਸਾਹ ਹੀ ਲੈਣਾ ਸੀ ਤੇ ਉੱਥੇ ਰੁੱਖਾਂ ਥੱਲੇ ਜਾਨੋ, ਉੱਥੇ ਬਹਿੰਦੇ ਅਸੀਂ। ਹੌਲੀ ਹੌਲੀ ਉਹਨਾਂ ਦੇ ਪੈਰ ਸੜਨ ਲੱਗੇ, ਉਹ ਇੱਕ ਇੱਕ ਕਰਕੇ ਨਾ ਛਾਵੇਂ ਜਾ ਕੇ ਤੇ ਬਹਿ ਗਏ। ਜਦੋਂ ਢਿੱਲੇ ਹੋ ਕੇ ਬਹਿ ਗਏ ਤੇ ਦੇਵਤੇ ਨੇ ਇਸ਼ਾਰਾ ਕੀਤਾ, ਉਹਨੇ ਪਟਾਰੀ ਦਾ ਢੱਕਣ ਖੋਲ੍ਹਿਆ, ਉਹ ਨਾਲ ਹੀ ਉਹਨੇ ਸਾਰੀ ਸ਼ਕਤੀ ਉਹਦੀ ਆ ਗਈ ਵਾਪਸ ਤੇ ਗੁੱਜਰ ਨੂੰ ਬਹਾ ਲਿਆ ਉਹਨੇ ਆਪਣੇ ਫੰਨ ਤੇ। ਤੇ ਜਿਉਂ ਉੱਥੋਂ ਫਿਰ ਹਵਾ ਹੋਇਆ, ਉਹ ਦਮੂਹਾ ਹਰਦਾਨਾ ਲੱਗ ਗਏ।
ਠੀਕ ਹੈ ਜੀ।
ਉੱਧਰੋਂ ਆਇਆ, ਇੱਧਰੋਂ ਭੈਣ ਨੂੰ ਪਤਾ ਲੱਗਿਆ ਆਉਣ ਡਿਆ, ਇੱਧਰੋਂ ਇਹ ਗਈ, ਉੱਥੇ ਫਿਰ ਇਹਨਾਂ ਦੇ ਮੇਲ ਹੋਏ, ਉੱਥੇ ਫਿਰ ਨਾਂ ਉਹਦਾ ਦਮੂਹਾ ਰੱਖਿਆ ਗਿਆ।
ਠੀਕ ਹੈ ਜੀ।
ਉੱਥੋਂ ਫਿਰ ਭੈਣ ਨੇ ਕਿਹਾ ਇਹ ਭਰਾ ਨੇ ਵੀ ਤੇਰਾ ਹੁਣ ਉੱਥੇ ਸਥਾਨ ਰਹੇਗਾ ਤੇ ਮੇਰਾ ਇੱਥੇ ਰਹੇਗਾ, ਮੇਰੀ ਦੂਜੀ ਜ਼ਿੰਦਗੀ ਇੱਥੇ ਸ਼ੁਰੂ ਹੋਏਗੀ ਤੇ ਸੁੱਖਣਾ ਤੇਰੀਆਂ ਜਿਹੜੀਆਂ ਮੈਂ ਪੂਰੀਆਂ ਕਰਕੇ ਆਇਆ ਕਰਾਂਗਾ। ਪੀਰ ਬਾਬੇ ਦਾ ਇਹ ਦੀਵਾ ਜਗਾਉਂਦਾ ਗੁੱਜਰ, ਇਹਨੂੰ ਆਖੋ ਲੱਖ ਦਾਤੇ ਦੇ ਨਾਂ ਦਾ ਦੀਵਾ ਜਗਾਏ, ਉਹਦੀ ਸੇਵਾ ਕਰੇ। ਤੇ ਉਹਨੂੰ ਆਂਦੇ ਵੀ ਹੁਣ ਮੰਗ ਤੂੰ ਕੀ ਮੰਗਣਾ, ਸਾਡਾ ਪਰਉਪਕਾਰ ਕੀਤਾ, ਸਾਡਾ ਤੂੰ ਵਿਛੜਿਆਂ ਨੂੰ ਮਿਲਾਇਆ। ਆਂਦਾ ਮੈਨੂੰ ਮੱਝਾਂ ਚਾਹੀਦੀਆਂ, ਮੈਂ ਬਗਾਨੀਆਂ ਭੇਡਾਂ ਕਿਰਾਏ ਤੇ ਦਿਹਾੜੀ ਤੇ ਚਾਰਦਾ ਰਹਿੰਦਾ। ਆਂਦੇ ਵਾੜੀ ਵਲ ਲਾ ਤੇ ਜਿੰਨੀਆਂ ਕਹੇ ਮੱਝਾਂ ਉਨੀਆਂ ਹੀ ਤੈਨੂੰ ਆ ਜਾਣਗੀਆਂ, ਪਰ ਉਨੀਆਂ ਹੀ ਮੰਗੀ ਜਿੰਨੀਆਂ ਸਾਂਭ ਸਕੇ ਤੇ ਜਿੰਨੀਆਂ ਤੇਰੀ ਵਾੜੀ 'ਚ ਖਲੋ ਜਾਣ।
ਹੂੰ।
ਦੋ ਗੱਲਾਂ ਯਾਦ ਰੱਖੀ, ਇਹਨਾਂ ਨੂੰ ਇੱਕ ਗਾਲ ਨਹੀਂ ਕੱਢਣੀ ਕਿ ਤੁਹਾਨੂੰ ਸੱਪ ਲੜ ਜੇ, ਇੱਕ ਪਿੱਛੇ ਭੌਂ ਕੇ ਨਾ ਵੇਖੀ ਕਿ ਕਿੰਨੀਆਂ ਆਈਆਂ ਤੇ ਕਿੰਨੀਆਂ ਨਹੀਂ। ਜਦੋਂ ਤੇਰਾ ਮਨ ਭਰ ਜਾਏਗਾ ਚੁੱਪ ਕਰ ਜੀ, ਮਈਆਂ ਉੱਥੇ ਖਲੋ ਜਾਣਗੀਆਂ, ਤੇ ਗਾਲ ਨਹੀਂ ਤੂੰ ਕੱਢਣੀ, ਪਿੱਛੇ ਭੌਂ ਕੇ ਨਹੀਂ ਵੇਖ। ਉਹ ਮੰਗੀ ਗਿਆ, ਮਈਆਂ ਵੜੀ ਗਈਆਂ ਵਾੜੀ 'ਚ, ਮੰਗੀ ਗਿਆ, ਉਹ ਭਰ ਗਈ ਵਾੜੀ, ਉੱਥੇ ਘੋਲ ਘਾਲ ਲੱਗ ਗਏ ਮਈਆਂ ਦੇ, ਉਹਦੇ ਉੱਤੇ ਆਣ ਚੜੀਆਂ ਗੁੱਜਰ ਦੇ। ਜਦੋਂ ਉਹਦੇ ਪੈਰ ਦੇ ਉੱਤੇ ਉਹਨਾਂ ਨੇ ਪੈਰ ਰੱਖੇ ਮਈਆਂ ਨੇ ਤੇ ਉਹਦੇ ਕੋਲ ਗਾਲ ਨਿਕਲ ਗਈ, ਉਹ ਤੁਹਾਨੂੰ ਸੱਪ ਲੜੇ। ਉਹ ਇੱਥੇ ਫਿਰ ਸਾਰੀਆਂ ਵਰਮੀਆਂ ਬਣ ਗਈਆਂ ਉਸ ਟਾਈਮ।
ਅੱਛਾ ਜੀ।
ਫਿਰ ਉਹ ਰੋਏ ਪਿੱਟੇ, ਫਿਰ ਆਂਦੇ ਵੀ ਹੁਣ ਇਹ ਤੇ ਇੱਕੇ ਵਾਰੀ ਹੀ ਤੇਰੇ ਕੋਲ ਸਾਂਭਿਆ ਨਹੀਂ ਗਿਆ ਕੰਮ, ਤੇ ਹੁਣ ਤੂੰ ਉਹਦਾ ਚਿਰਾਗ ਜਗਾ ਅੱਲਾ ਪੀਰ ਦਾ, ਤੇ ਉਹਦੇ ਨਾਂ ਦੀ ਤੂੰ ਸੇਵਾ ਕਰ, ਤੇ ਇੱਥੇ ਸੁੱਖਣਾ ਲੋਕ ਕਰਨਗੇ ਤੇ ਇੱਛਾ ਧਾਰੀ ਤੇ ਮੀਰਾ ਗੌਸ ਪਾ ਕੇ ਦੋਨੇ ਪੂਰੀਆਂ ਕਰਦੇ ਆ ਇੱਥੇ ਦਰਬਾਰ ਦੇ ਉੱਤੇ, ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਕੋਈ ਇੱਥੇ ਹੇਰਾ ਫੇਰੀ ਨਹੀਂ, ਕੋਈ ਕੁਛ ਨਹੀਂ, ਕਿਸੇ ਦੀ ਸਿਫਾਰਸ਼ ਨਹੀਂ, ਸਿੱਧੇ ਆਓ ਆਪਣਾ ਮਨ ਲੈ ਕੇ ਤੇ ਇੱਥੋਂ ਸੁੱਖਾਂ ਦੀਆਂ ਝੋਲੀਆਂ ਭਰ ਕੇ ਜਾਓ। ਇਹ ਐਸਾ ਦਰਬਾਰ ਹੈ।
ਧੰਨਵਾਦ ਬਾਪੂ ਜੀ।
ਹਾਂਜੀ।